ਹਾਂਜੀ, ਹਾਂਜੀ, ਹਾਂ, ਹਾਂ, ਹਾਂ। ਸੁਣ ਲਓ ਸਾਡੀ ਵੀ ਗੱਲ, ਦੰਦੀ ਨਾ ਭਰ ਲਏ ਵੀਰੇ, ਬਸ ਮੈਨੂੰ ਇਹ ਡਰ ਆ। ਗੁਰਬਰ ਅਕਾਲ, ਸਤਿ ਸ਼੍ਰੀ ਅਕਾਲ। ਸਵਾਗਤ ਕਰ ਰਹੇ ਹਾਂ ਜੀ ਤੁਹਾਡਾ ਇੱਕ ਨਵੇਂ ਦਿਨ ਤੇ ਇੱਕ ਨਵੇਂ ਵਲੌਗ ਦੇ ਵਿੱਚ। ਪਿਛਲੇ ਦਿਨੀ ਆਪਾਂ ਤਖਤ ਸਾਹਿਬ ਦਾ ਦਰਸ਼ਨ ਮੇਲਾ ਕੀਤਾ ਤੇ ਬਾਕੀ ਜਿਹੜੇ ਸਥਾਨ ਨੇ ਇੱਥੇ ਉਹਨਾਂ ਦਾ ਦਰਸ਼ਨ ਮੇਲਾ ਕੀਤਾ। ਅੱਜ ਆਪਾਂ ਦਰਸ਼ਨ ਕਰਾਂਗੇ ਜੀ ਘੋੜਿਆਂ ਦੇ ਅਸਤਬਲ ਦੇ, ਉਹ ਸਥਾਨ ਜਿੱਥੇ ਬਾਬਾ ਅਨਮੋਲ ਸਿੰਘ ਜੀ ਹੁੰਦੇ ਹੈਗੇ। ਜਾ ਕੇ ਬਾਬਾ ਅਨਮੋਲ ਸਿੰਘ ਜੀ ਦੇ ਦਰਸ਼ਨ ਕਰਾਂਗੇ, ਜਿਨ੍ਹਾਂ ਦੇ ਉੱਪਰ ਅੱਜ ਵੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਖੁਦ ਬਿਰਾਜਮਾਨ ਹੁੰਦੇ ਹੈਗੇ। ਘੋੜੇ ਆ ਗੁਰੂ ਗੋਬਿੰਦ ਸਿੰਘ ਜੀ ਦੇ, ਅੱਜ ਵੀ ਪਾਤਸ਼ਾਹ ਕਹਿੰਦੇ ਵੀ ਉਹਨਾਂ ਦੇ ਉੱਪਰ ਬਿਰਾਜਮਾਨ ਹੁੰਦੇ ਆ। ਜਦੋਂ ਨਗਰ ਕੀਰਤਨ ਹੁੰਦਾ, ਸਜਾਇਆ ਜਾਂਦਾ ਉਹਨਾਂ ਨੂੰ, ਤੇ ਜਦੋਂ ਉਹ ਇੱਥੇ ਲੈ ਕੇ ਜਾਂਦੇ ਹੈਗੇ ਤਾਂ ਉਦਾਂ ਹੀ ਫੀਲ ਹੁੰਦਾ ਘੋੜੇ ਨੂੰ, ਜਿਵੇਂ ਹੁੰਦਾ ਨਹੀਂ ਵੀ ਕੋਈ ਉੱਪਰ ਬੈਠਾ ਹੋਵੇ, ਉਵੇਂ ਦੀ ਜਿਹੜਾ ਸਾਰਾ ਉਹ ਵੇਟ ਹੈਗਾ ਘੋੜੇ ਦੇ ਉੱਪਰ, ਉਹਨਾਂ ਨੂੰ ਪਸੀਨਾ ਆਉਂਦਾ ਉਵੇਂ, ਉਹ ਸਾਰਾ ਕੁਝ ਆ। ਉਹ ਚੱਲ ਕੇ ਦੇਖਾਂਗੇ ਤੇ ਬਾਕੀ ਹੋਰ ਵੀ ਜਿੰਨੇ ਉੱਥੇ ਘੋੜੇ ਹੈਗੇ ਉਹਨਾਂ ਸਾਰਿਆਂ ਦਾ ਦਰਸ਼ਨ ਮੇਲਾ ਕਰਾਂਗੇ। ਇੱਧਰਲੇ ਪਾਸੇ ਜਿਹੜੇ ਸਿੱਖ ਪਰਿਵਾਰ ਰਹਿੰਦੇ ਆ ਉਹਨਾਂ ਨੂੰ ਆਪਾਂ ਦੱਖਣੀ ਫੌਜਾਂ ਕਹਿ ਦਿੰਦੇ ਹੈਗੇ, ਤੇ ਉਹਨਾਂ ਦੇ ਨਾਲ ਸਾਰਾ ਜਿਹੜਾ ਮੇਲ ਮਿਲਾਪ ਕਰਾਂਗੇ। ਬਾਈ ਹੋਰੇ ਉਡੀਕ ਰਹੇ ਹੈਗੇ, ਸੋ ਚੱਲਦੇ ਆਂਗੇ, ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਜੇਕਰ ਚੈਨਲ ਨਹੀਂ ਕੀਤਾ ਸਬਸਕ੍ਰਾਈਬ ਤਾਂ ਇਹਨੂੰ ਕਰ ਲਓ, ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ। ਇਹ ਝਾਕਾ ਹੈਗਾ ਸਵੇਰੇ ਸਵੇਰੇ ਜਿਹੜਾ ਇੱਧਰਲੇ ਪਾਸੇ ਪੰਜਾਬ ਵਸਦਾ। ਜਦੋਂ ਅਸੀਂ ਪਿੱਛੋਂ ਆਏ ਆ ਨਾ, ਖੈਰ ਉੱਦਾਂ ਤਾਂ ਆਪਾਂ ਅਕਾਲ ਫਾਰਮ ਗਏ ਸੀ ਤਾਮਿਲਨਾਡੂ ਦੇ ਵਿੱਚ, ਅਕਾਲ ਫਾਰਮ ਤੇ ਜਾ ਕੇ ਵੀ ਉੱਥੇ ਪੰਜਾਬ ਸੀਗਾ, ਮਿੰਨੀ ਪੰਜਾਬ ਕਹਿ ਦਿੰਦੇ ਉਹਨੂੰ। ਪਰ ਮੈਂ ਤਾਂ ਇੱਥੇ ਆ ਕੇ ਇਹੀ ਕਹੂੰਗਾ, ਇੱਥੇ ਪੰਜਾਬ ਨਾਲੋਂ ਵੀ ਸੋਹਣਾ ਪੰਜਾਬ ਵਸਦਾ। ਤੇ ਬਹੁਤ ਇੱਥੇ ਆ ਕੇ ਤੁਹਾਨੂੰ ਨਜ਼ਾਰਾ ਜਿਹਾ ਹੁੰਦਾ, ਮਤਲਬ ਜਿਵੇਂ ਹੁਣ ਸਾਡੇ ਵਰਗਾ ਬੰਦਾ ਪਿੱਛੋਂ ਉਧਰਲੇ ਪਾਸੇ ਸਾਊਥ ਵਾਲੇ ਪਾਸੋਂ ਟਰੈਵਲ ਕਰਦਾ ਆ ਰਿਹਾ ਸੀ ਨਾ, ਤੇ ਸਾਊਥ ਵਾਲੇ ਪਾਸੋਂ ਆ ਕੇ ਇੱਥੇ ਆ ਕੇ ਤਾਂ ਐਂ ਲੱਗਿਆ ਜਿਵੇਂ ਘਰੇ ਆ ਗਏ ਹੋਈਏ। ਤੇ ਹੁਣ ਜਦੋਂ ਇੱਥੋਂ ਕੱਲ੍ਹ ਪਰਸੋਂ ਨੂੰ ਜਾਵਾਂਗੇ ਤਾਂ ਥੋੜ੍ਹੇ ਜਿਹੇ ਦਿਨ ਫੇਰ ਲੱਗੂਗਾ ਪੰਜਾਬ ਤੋਂ ਦੂਰ ਹੋ ਗਏ, ਫੇਰ ਆਪਾਂ ਪੰਜਾਬ ਪਹੁੰਚ ਜਾਂਗੇ। ਪਰ ਇੱਥੇ ਆ ਕੇ ਬੜੇ ਇੱਕ ਸਕੂਨ ਜਿਹਾ ਹੁੰਦਾ। ਜਿਵੇਂ ਹੁਣ ਆਹ ਗਲਿਆਰਾ ਵੀ ਹੈ ਜਿਹੜੀ ਇਹ ਸੜਕ ਜਾਂਦੀ ਹੈ ਸਿੱਧੀ ਹੈ ਨਾ ਲੰਗਰ ਸਾਹਿਬ ਤੋਂ ਤਖਤ ਸਾਹਿਬ ਵਾਲੇ ਪਾਸੇ ਨੂੰ। ਇੱਥੇ ਜਦੋਂ ਤੁਸੀਂ ਤੁਰ ਕੇ ਜਾਂਦੇ ਹੋਗੇ ਤਾਂ ਤੁਹਾਨੂੰ ਸਾਰੇ ਦਸਤਾਰਾਂ ਵਾਲੇ ਸਿੰਘ ਹੀ ਮਿਲਦੇ ਹੈਗੇ। ਉਹ ਬੜਾ ਨਜ਼ਾਰਾ ਜਿਹਾ ਹੁੰਦਾ ਦੇਖ ਕੇ, ਅਜੀਬ ਜਿਹਾ, ਮਤਲਬ ਹੁਣ ਉਹਨੂੰ ਬਿਆਨ ਨਹੀਂ ਕਰ ਸਕਦੇ ਵੀ ਕਿਵੇਂ ਜਿਹਦਾ ਫੀਲ ਹੋਇਆ ਪਹਿਲੇ ਦਿਨ ਇੱਥੇ ਆ ਕੇ। ਪਹਿਲਾਂ ਹੁਣ ਆਪਾਂ ਛਕ ਲਈਏ ਜੀ ਗੁੜ ਵਾਲੀ ਚਾਹ, ਪ੍ਰਸ਼ਾਦਾ ਆਪਾਂ ਛਕਿਆ ਸੀ। ਚਾਹ ਕੱਲ੍ਹ ਬਾਈ ਹੋਰਾਂ ਦੀ ਪੀਤੀ ਸੀ, ਬਹੁਤ ਵਧੀਆ ਲੱਗੀ ਚਾਹ ਇੱਥੇ। ਗੁੜ ਵਾਲੀ ਚਾਹ ਛਕਦੇ ਆਂਗੇ ਤੇ ਫੇਰ ਚੱਲਦੇ ਆਂਗੇ ਆਪਾਂ ਅੱਗੇ ਨੂੰ ਅਸਤਬਲ ਕਰੇ ਨੂੰ। ਗੁਰਦੁਆਰਾ ਲੰਗਰ ਸਾਹਿਬ। ਠੀਕ ਹੈ ਜੀ, ਬੱਸ ਆ ਗਈ। ਅੱਜ ਟ੍ਰੈਫਿਕ ਘੱਟ ਆ, ਹਜੇ ਸਵੇਰ ਦਾ ਟਾਈਮ ਆ, ਨਹੀਂ ਤਾਂ ਇੱਥੇ ਟ੍ਰੈਫਿਕ ਬਹੁਤ ਹੋ ਜਾਂਦੀ ਹੈਗੀ। ਮੈਂ ਠੰਡੀ ਠੰਡੀ ਚਾਹ ਪੀ ਗਿਆ, ਮੇਰੀ ਚਾਹ ਠੰਡੀ ਸੀ ਅਸਲ 'ਚ। ਤੇ ਇੱਕ ਚੀਜ਼ ਦੇਖੀ ਆਊਂ ਇੱਥੇ, ਜਿਵੇਂ ਹੁਣ ਆਹ ਜਿਹੜਾ ਤੁਹਾਡੇ ਕੋਲ ਕੱਪ ਆ, ਮੈਂ ਵੀ ਚੱਲ ਇਹੀ ਪੀਤਾ ਗਾ, ਇਹ ਹੈਗਾ 20 ਦਾ। ਆਪਾਂ ਪਿੱਛੇ ਦੇਖਦੇ ਸੀ ਨਾ ਰਾਜਸਥਾਨ 'ਚ ਪੰਜਾਂ ਵਾਲੀ ਵੀ ਕਟਿੰਗ ਪੀਂਦੇ ਸੀਗੇ ਨਾ, ਨਿੱਕੀ ਨਿੱਕੀ ਚਾਹਾਂ ਸੀਗੀਆਂ। ਸਾਊਥ 'ਚ ਆ ਕੇ ਚੱਲ ਆਪਾਂ ਨੂੰ ਫਿਰ ਵੀ 15 ਦਾ ਵਧੀਆ ਗਲਾਸ ਮਿਲ ਗਿਆ ਸੀ ਤਾਮਿਲਨਾਡੂ 'ਚ, ਹਨਾ। ਤੇ ਇੱਥੇ ਇੱਕ ਚੀਜ਼ ਦੇਖੀ ਆ, ਉਹ ਮੇਜ਼ ਤੇ ਪਏ ਗਲਾਸ ਦੇਖ ਲਓ, ਛੋਟੇ ਛੋਟੇ ਗਲਾਸ ਘੱਟ ਆਗੇ ਇੱਥੇ, ਕਿਉਂਕਿ ਪੰਜਾਬੀ ਚਾਹ ਪੀਂਦੇ ਆਗੇ, ਸਾਰੇ ਜਿਹੜੇ ਗਲਾਸ ਆ ਉਹ ਵੱਡੇ ਆਗੇ 20 ਵਾਲੇ, ਸਾਰਿਆਂ ਕੋਲੇ ਸਟੀਲ ਦੇ ਗਲਾਸ ਫੜੇ ਮਿਲਣਗੇ।
ਪਹਿਲਾਂ ਹੀ ਗਲਾਸ ਕੱਢ ਦਿੰਦੇ।
ਇਹਨਾਂ ਨੇ ਅੱਡ ਰੱਖਤਾ ਵੀ ਛੋਟਾ ਜਿਹੜਾ ਕੱਚ ਦਾ ਗਲਾਸ ਆ ਉਹ ਐਡਾ ਕੁ ਹੈਗਾ, ਉਹ 10ਾਂ ਦਾ, ਵੱਡਾ ਸਟੀਲ ਵਾਲਾ ਉਹ 20 ਦਾ ਹੈਗਾ। ਤੇ ਚਲੋ ਜੀ, ਚਾਹ ਛਕ ਲਈ, ਹੁਣ ਆਪਾਂ ਚੱਲਦੇ ਆਂਗੇ ਅੱਗੇ।
ਤੇ ਇਹ ਜਿਹੜਾ ਚੌਂਕ ਆ, ਇਹਦਾ ਚੌਂਕ ਦਾ ਨਾਮ ਬਾਬਾ ਨਿਧਾਨ ਸਿੰਘ ਜੀ ਨੂੰ ਸਮਰਪਿਤ ਕੀਤਾ ਹੈ, ਬਾਬਾ ਨਿਧਾਨ ਸਿੰਘ ਜੀ ਚੌਂਕ। ਤੇ ਬਾਕੀ ਗੱਲ ਇੱਥੇ ਇੰਨੀ ਹੈਗੀ, ਜਿਵੇਂ ਹੁਣ ਆਪਣੇ ਪੰਜਾਬ ਦੇ ਵਿੱਚ ਰੌਲਾ ਪੈਂਦਾ ਨਾ ਇੱਕ ਦੇਸ਼ ਵਾਲੇ, ਇੱਕ ਮਤਲਬ ਪ੍ਰਦੇਸ਼ ਵਾਲਿਆਂ ਵਾਸਤੇ ਵੀ ਉਹਨਾਂ ਨੇ ਉਹ ਕਰਤਾ, ਉਹਨਾਂ ਨੇ ਉਹ ਕਰਤਾ, ਦੱਖਣ ਦੇ ਵਿੱਚ ਹੈਗੇ ਜ਼ਰੂਰ ਆ ਉਹ ਇੱਥੇ, ਪਰ ਕਿਸੇ ਦੀ ਹਿੰਮਤ ਨਹੀਂ ਹੈਗੀ ਇੱਥੇ ਚੂੰ ਕਰ ਜੇ। ਸੋ ਤੁਹਾਨੂੰ ਆਹ ਜਿਹੜਾ ਰੋਡ ਹੈਗਾ, ਇੱਥੇ ਆਟੋ ਵਾਲੇ ਮਿਲਣਗੇ ਤਾਂ ਸਹੀ, ਪਰ ਕੋਈ ਵੀ ਤੁਹਾਨੂੰ ਮਾੜੀ ਮੋਟੀ ਸ਼ਰਾਰਤ ਕਰਦਾ ਵੀ ਨਹੀਂ ਮਿਲੂਗਾ। ਇਹ ਦੱਖਣ ਦੇ ਸਿੰਘਾਂ ਦਾ ਖੌਫ ਆ ਉਹਦੇ 'ਚ। ਤੇ ਚੱਲਦੇ ਆਂਗੇ ਹੁਣ ਸਾਹਮਣੇ ਤਖਤ ਸਾਹਿਬ ਦੇ ਦਰਸ਼ਨ ਹੋ ਰਿਹਾ, ਤਖਤ ਸਾਹਿਬ ਦਰਸ਼ਨ ਕਰਕੇ ਤੇ ਫਿਰ ਆਪਾਂ ਅੱਗੇ ਚੱਲਾਂਗੇ। ਅਸਤਬਲ ਵਾਲੇ ਪਾਸੇ ਜਾਣ ਨੂੰ ਮੈਂ ਤੁਹਾਨੂੰ ਰਾਹ ਕਲੀਅਰ ਕਰ ਦਿੰਦਾ। ਦਰਬਾਰ ਸਾਹਿਬ ਗੇਟ ਨੰਬਰ 2, ਗੇਟ ਨੰਬਰ 1 ਉਧਰਲੇ ਪਾਸੇ ਨੂੰ ਰਹਿ ਜਾਂਦਾ, ਉਹਦੇ ਨਾਲ ਹੀ ਬਿਲਕੁਲ ਆ ਕੇ ਗੇਟ ਨੰਬਰ 2 ਆ, ਉਹ ਤੋਂ ਬਿਲਕੁਲ ਸਾਹਮਣੇ ਆਉਂਦੇ ਹੋ ਨਾ, ਭਾਈ ਦਇਆ ਸਿੰਘ ਜੀ ਯਾਤਰੀ ਨਿਵਾਸ ਆ। ਇੱਥੋਂ ਤੁਸੀਂ ਜਾਣਾ ਸੱਜੇ ਹੱਥ, ਸੱਜੇ ਹੱਥ ਨੂੰ ਜਿਹੜਾ ਇਹ ਰਾਂਗਾ ਜਾਊਗਾ। ਲੱਗਿਆ ਬੋਰਡ ਦੱਸਦਾਗਾ ਵੀ ਇੱਥੋਂ ਜਿਹੜੀ ਉਹ ਦੋ ਪਾਸੇ ਸੜਕਾਂ ਪਾੜਦੀਆਂ ਨੇ। ਜੇ ਤੁਸੀਂ ਏਅਰਪੋਰਟ ਨੂੰ ਜਾਣਾ ਤਾਂ ਇੱਥੋਂ ਸੱਜੇ ਹੱਥ ਹੈਗਾ, ਰੇਲਵੇ ਸਟੇਸ਼ਨ ਵੀ ਸੱਜੇ ਹੱਥ ਹੈ ਤੇ ਖੱਬੇ ਹੱਥ ਆਪਣੇ ਆ ਜਾਂਦਾ ਜੀ ਹੱਲਾ ਬੋਲ ਚੌਂਕ। ਹੱਲਾ ਬੋਲ ਹੁਣ ਦੁਸ਼ਹਿਰੇ ਵੇਲੇ ਜਦੋਂ ਸਿੰਘ ਲਹਿਰਾਉਂਦੇ ਆ ਹਵਾ ਦੇ ਵਿੱਚ ਤਲਵਾਰਾਂ ਤੇ ਹੱਲਾ ਬੋਲਦੇ ਆ ਨਾ, ਮਾਰਚ ਕੱਢਦੇ ਆ, ਤਾਂ ਕਿਆ ਹੀ ਮਤਲਬ ਉਹ ਨਜ਼ਾਰਾ ਹੁੰਦਾ ਹੈਗਾ। ਅਲੌਕਿਕ ਜਿਹੜਾ ਜਲੌ ਆ ਉਹ ਦੇਖਣ ਨੂੰ ਮਿਲਦਾ ਗਾ। ਇਹ ਹੁਣ ਦਰਬਾਰ ਸਾਹਿਬ ਤੋਂ ਆਪਾਂ ਖਾਸੀ ਦੂਰ ਆ ਗਏ। ਸਾਊਥ ਇੰਡੀਅਨ ਫੂਡ ਜੇ ਕਿਸੇ ਨੂੰ ਪਸੰਦ ਆਗਾ, ਉਹ ਤੁਹਾਨੂੰ ਇੱਥੇ ਵੀ ਬਹੁਤ ਮਿਲੀ ਜਾਊ ਹਜੇ ਤੱਕ। ਇਧਰ ਨੂੰ ਵੀ ਡੋਸਾ ਵਗੈਰਾ, ਵੜਾ ਪਾਓ, ਵੜਾ ਪਾਓ ਤਾਂ ਚੱਲ ਖੈਰ ਉਹ ਮਹਾਰਾਸ਼ਟਰ ਦਾ ਹੀ ਆ ਗਿਆ, ਉਹ ਤਾਂ ਮਿਲਣਾ ਹੀ ਮਿਲਣਾ। ਇਡਲੀ ਵਗੈਰਾ ਵੀ ਮਿਲੀ ਜਾਊ ਇਧਰ ਨੂੰ। ਜਿਹੜਾ ਬੋਰਡ ਦੇਖਿਆ ਸੀ ਉਹ ਤੋਂ ਸੱਜੇ ਪਾਸੇ ਨੂੰ ਆ ਕੇ ਗੁਰੂ ਗੋਬਿੰਦ ਸਿੰਘ ਜੀ ਮਿਊਜ਼ੀਅਮ ਆ ਜਾਂਦਾ ਤੇ ਇਹਦੇ ਨਾਲ ਹੀ ਜਿਹੜਾ ਰਸਤਾ ਗਾ ਉਹ ਅਸਤਬਲ ਵਾਲੇ ਪਾਸੇ ਨੂੰ ਮੁੜ ਜਾਂਦਾ ਗਾ। ਸਾਹਮਣੇ ਚਲੇ ਜਾਵਾਂਗੇ ਤਾਂ ਰੇਲਵੇ ਸਟੇਸ਼ਨ ਆ, ਉਹ ਪੁਲ ਦੇ ਨਾਲ ਹੀ ਥੱਲੇ ਉਤਰ ਕੇ ਰੇਲਵੇ ਸਟੇਸ਼ਨ ਨੂੰ ਰਾਹ ਚੱਲ ਜਾਂਦਾ ਗਾ। ਇੱਧਰ ਆ ਜੀ, ਇਹ ਰਾਹ ਮੁੜਦਾ ਇੱਥੋਂ ਅਸਤਬਲ ਨੂੰ। ਸਾਈਨ ਬੋਰਡ ਵਗੈਰਾ ਤਾਂ ਮੇਰੇ ਖਿਆਲ ਨਾਲ ਹੈ ਨਹੀਂਗਾ ਕੋਈ, ਬਸ ਤੁਸੀਂ ਯਾਦ ਰੱਖ ਲਿਓ ਵੀ ਇਹ ਨਾਲ ਹੀ ਗੁਰੂ ਗੋਬਿੰਦ ਸਿੰਘ ਜੀ ਮਿਊਜ਼ੀਅਮ ਆ, ਮਿਊਜ਼ੀਅਮ ਦੇ ਬਿਲਕੁਲ ਨਾਲ ਆ ਜਿਹੜੀ ਉਹ ਸੜਕ, ਇਹ ਮੁੜਦੀ ਆ ਜੀ ਅਸਤਬਲ ਨੂੰ। ਲਓ ਜੀ, ਪਹੁੰਚ ਗਏ ਆਪਾਂ ਹਾਰਸ ਸਟੇਬਲ। ਚਲੋ ਹੁਣ ਕਰਦੇ ਹਾਂ ਦਰਸ਼ਨ ਮੇਲੇ ਅੱਗੇ ਚੱਲ ਕੇ।
बाटा लेके आया, जो बाटा बोला था, बाटा, बाटा।
हनुमानचं मंदिर आहे।
उस बाटा पर मांगने का था पीछे।
Baba Anmol Singh ji ਦੇ ਆਪਾਂ ਦਰਸ਼ਨ ਕਰ ਲਏ ਤੇ ਇਹ ਤੋਂ ਬਾਅਦ ਜਿਹੜੇ ਅੱਗੇ ਪੰਜ ਜਗ੍ਹਾ ਨੂੰ ਹਨ, ਜਿਹੜੇ ਇਹ ਤੋਂ ਬਾਅਦ ਪੰਜ ਹੈਗੇ, ਉਹ ਪੰਜ ਪੈਰਾਂ ਦੇ ਘੋੜੇ ਆ ਜਾਣਗੇ, ਜਿਵੇਂ ਇਹ ਖੜੇ ਹੈਗੇ। ਤੇ ਇਹ ਸਾਰੇ ਜਿਹੜੇ ਉਹ ਪੰਜ ਪੈਰਾਂ ਵਾਸਤੇ ਸੁੱਚੇ ਘੋੜੇ ਹੁੰਦੇ ਹੈਗੇ, ਜਿਨ੍ਹਾਂ ਦੀ ਕੋਈ ਸਵਾਰੀ ਨਹੀਂ ਕਰਦਾ। ਤੇ ਇਹਨਾਂ ਨੂੰ ਵੀ ਮਤਲਬ ਇਹਨਾਂ ਦੇ ਵਿੱਚ ਹੀ ਹਰ ਰੋਜ਼ ਇੱਕ ਘੋੜੇ ਦੀ ਡਿਊਟੀ ਹੁੰਦੀ ਹੈਗੀ। ਦਰਬਾਰ ਸਾਹਿਬ ਦੇ ਬਾਹਰ ਆਪਾਂ ਦੇਖਦੇ ਹਾਂ ਨਾ, ਤੇ ਉੱਥੇ ਸਜਾ ਕੇ ਲੈ ਕੇ ਜਾਇਆ ਜਾਂਦਾ ਹੈਗਾ। ਤੇ ਇਹਨਾਂ ਦੇ ਵਿੱਚ ਇੱਕ ਦੀ ਡਿਊਟੀ ਲੱਗਦੀ ਹੁੰਦੀ ਆ। ਮੈਂ ਨਾਮ ਪੜ੍ਹਨੇ ਭੁੱਲ ਗਿਆ ਸੀ ਪਹਿਲਾਂ, ਨਾਮ ਦੁਬਾਰੇ ਪੜ੍ਹਨੇ ਸ਼ੁਰੂ ਕਰੀਏ ਤੇ ਇਹ ਚੀਜ਼ ਤਾਂ ਵੱਡੀ ਰਹਿ ਗਈ ਸੀ। ਤੇ ਜਿਹੜੇ ਪਹਿਲੇ ਘੋੜੇ ਆ ਗਏ, ਤੇ ਇਹਨਾਂ ਦਾ ਨਾਮ ਹੈਗਾ ਭਾਈ ਸਾਹਿਬ ਦਾ ਜੋਧਾ। ਠੀਕ ਹੈ ਜੀ, ਜੋਧਾ ਜੀ। ਤੇ ਇਹ ਹੈਗਾ ਜੀ ਦਿਲਸ਼ੇਰ। ਤੇ ਅਗਲੇ ਦਾ ਨਾਮ ਹੈਗਾ ਗਾ ਨਿਹਾਲ।
ਠੀਕ ਹੈ, ਨਹੀਂ ਚੱਕਣਾ, ਕੋਈ ਗੱਲ ਨਹੀਂ ਜੀ। ਪਰਾਂ ਮੂੰਹ ਕਰ ਗਏ। ਤੇ ਇਹ ਆਪਾਂ ਮਿਲ ਗਏ ਸੀ ਇਹਨਾਂ ਨੂੰ ਜੰਗ ਮੰਗਲ, ਤੇ ਇਹਨਾਂ ਦਾ ਨਾਮ ਹੈਗਾ ਜੀ ਬਾਬਾ, ਇਹ ਬਾਬਾ ਜੀ ਨੇ। ਬਾਕੀ ਇਧਰਲੇ ਪਾਸੇ ਇਹ ਜਿਹੜੇ ਛੋਟੇ ਵਛੇਰੇ ਹੈਗੇ ਉਹ ਨੇ। ਤੇ ਇਹ ਫਰਮਾ ਰਿਹਾ ਆਰਾਮ, ਸੁੱਤੇ ਪਏ ਸੀ, ਹੁਣੇ ਹੁਣੇ ਉੱਠਿਆ। ਤੋਂ ਪਹਿਲਾਂ ਆਪਾਂ ਦਰਸ਼ਨ ਕਰਦੇ ਹਾਂ ਜੀ Baba Anmol Singh ji ਦੇ, ਜਿਨ੍ਹਾਂ ਦੀ ਸਵਾਰੀ ਕਰਦੇ ਗੁਰੂ ਗੋਬਿੰਦ ਸਿੰਘ ਜੀ। ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਵਾਸਤੇ ਇਹਨਾਂ ਨੂੰ ਰੱਖਿਆ ਜਾਂਦਾ ਹੈਗਾ। ਮਤਲਬ ਇੱਥੇ ਪਰੰਪਰਾ ਗਈ, ਜਦੋਂ ਦੇ ਗੁਰੂ ਪਾਤਸ਼ਾਹ ਹਜ਼ੂਰ ਸਾਹਿਬ ਆਏ ਸੀਗੇ ਉਦੋਂ ਤੋਂ ਇੱਕ ਘੋੜਾ ਤਿਆਰ ਬਰ ਤਿਆਰ ਗੁਰੂ ਸਾਹਿਬ ਵਾਸਤੇ ਰੱਖਿਆ ਜਾਂਦਾ ਸੀ, ਤੇ ਉਹ ਪਰੰਪਰਾ ਅੱਜ ਵੀ ਚੱਲੀ ਆ ਰਹੀ ਆ। ਇਹ ਉਹ ਨਹੀਂ ਹੈਗਾ ਵੀ ਉਹਨਾਂ ਦੇ ਜਿਹੜੇ ਅੱਗੇ ਜਿਹੜਾ ਘੋੜਾ ਹੁੰਦਾ ਸੀਗਾ ਉਹਨਾਂ ਦੀ ਵੰਸ਼ ਦੇ ਵਿੱਚ ਹੋਵੇ, ਉਹ ਨਹੀਂ ਹੈਗਾ। ਬਸ ਇੱਕ ਘੋੜਾ ਕੋਈ ਵੀ ਜਿਹੜਾ ਸਭ ਤੋਂ ਸੋਹਣਾ ਤੇ ਸਭ ਤੋਂ ਜਿਹੜਾ ਮਤਲਬ ਐਂ ਕਹਿ ਲਓ ਕੀਮਤੀ ਘੋੜਾ ਹੋਊਗਾ, ਉਹ ਗੁਰੂ ਮਹਾਰਾਜ ਵਾਸਤੇ ਰੱਖਿਆ ਜਾਂਦਾ ਹੈਗਾ। ਸੰਗਤ ਵੀ ਇਹਨੂੰ ਦਾਨ ਕਰਕੇ ਜਾ ਸਕਦੀ ਆ। ਤੇ ਬਾਕੀ ਐਂ ਬਹੁਤ ਸੋਹਣੇ ਹੈਗੇ, ਮਸਲ ਚੈੱਕ ਕਰੋ। ਤੇ ਬਾਕੀ ਦਰਸ਼ਨ ਦੇਣੇ ਜਾਂ ਨਾ ਦੇਣੇ ਇਹ ਇਹਨਾਂ ਦੀ ਆਪਦੀ ਮਰਜ਼ੀ ਹੁੰਦੀ ਹੈ। ਕਈ ਵਾਰੀ ਦਰਸ਼ਨ ਆਪ ਆ ਕੇ ਦੇ ਜਾਂਦੇ ਆ ਤੁਹਾਨੂੰ ਜਮਾਂ ਨੇੜੇ, ਕਈ ਵਾਰੀ ਆਉਂਦੇ ਨਹੀਂ। ਬਾਕੀ ਤੁਹਾਡੀਆਂ ਗੱਲਾਂ ਦੇ ਜਵਾਬ ਵੀ ਦੇ ਜਾਂਦੇ। ਜੇ ਮਤਲਬ ਕੋਈ ਵੀ ਚੀਜ਼ ਪੁੱਛੋਗੇ ਇਹਨਾਂ ਨੂੰ ਤਾਂ ਇਹ ਨਹੀਂ ਹੈਗਾ ਸੱਚੀ ਤੁਸੀਂ ਜਿਹੇ ਆ ਕੇ ਪਰਤਿਆ ਕੇ ਦੇਖ ਲਿਓ, ਤੁਹਾਡੀ ਗੱਲ ਦਾ ਜਵਾਬ ਜ਼ਰੂਰ ਦੇਣਗੇ ਹੰਗੂਰਾ ਭਰ ਕੇ। ਤੇ ਬਟ ਹੁਣ ਮੈਂ ਕੁਛ ਪੁੱਛਣਾ ਨਹੀਂ ਉੱਦਾਂ, ਤੇ ਸੋ ਉਹਦੇ ਕਰਕੇ ਮੈਂ ਤੁਹਾਨੂੰ ਇਹ ਨਹੀਂ ਕਹਿ ਸਕਦਾ, ਮੈਂ ਲਾਈਵ ਦਿਖਾ ਦਿੰਦਾ ਹੈਗਾ। ਝਾਕੀ ਆ ਰਿਹਾ ਕਿ ਹੁਣ ਤੁਹਾਡੇ ਕਨੀ। ਜਦੋਂ ਪਿਛਲੇ ਸਾਲ ਅਸੀਂ ਪਹਿਲਾਂ ਆਏ ਸੀ ਨਾ, ਤਾਂ ਉਦੋਂ ਤਾਂ ਇੱਧਰ ਆ ਗਏ ਸੀਗੇ, ਇੱਥੇ ਆ ਕੇ ਮਤਲਬ ਆਪ ਦਰਸ਼ਨ ਦੇ ਕੇ ਗਏ। ਉਦੋਂ ਮੈਂ ਵਧੀਆ ਖੜ੍ਹ ਕੇ ਫੋਟੋ ਵੀ ਖਿਚਾਈ, ਉਦੋਂ ਨਹੀਂ ਸੀ ਪਰਾਂਗੇ। ਤੇ ਅੱਜ ਪਤਾ ਨਹੀਂ ਹੁਣ ਦਰਸ਼ਨ ਦੇਣੇ ਨਹੀਂ ਸਾਨੂੰ, ਮਰਜ਼ੀ ਇਹਨਾਂ ਦੀ। ਲਓ ਜੀ, ਅਸਤਬਲ ਦੇ ਵਿੱਚ ਆਪਾਂ ਦਰਸ਼ਨ ਮੇਲਾ ਕਰ ਰਹੇ ਸੀਗੇ। ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਵੀ ਬਾਈ ਹੋਰਾਂ ਨੂੰ ਆਪਾਂ ਮਿਲਣਾ ਸੀ, ਮੈਂ ਮੈਸੇਜ ਪਹਿਲਾਂ ਪਾ ਲਿਆ ਸੀਗਾ ਤੇ ਲੇਟ ਹੋਇਆ ਗੇ। ਤੇ ਬਾਈ ਹੋਰਾਂ ਨਾਲ ਮਿਲਾਉਂਦੇ ਆ ਕਿ ਬਾਈ ਅਮਰਜੋਤ ਸਿੰਘ ਦਾ ਨਾਮ ਹੈਗਾ। ਪਹਿਲਾਂ ਨਾ ਮੈਂ ਤੁਹਾਡੀ ਇੰਸਟਾ ਆਈਡੀ ਲੱਭ ਰਹੀ, ਤੁਸੀਂ ਬਾਈ ਨਾਲ ਪਾਇਆ ਹੋਇਆ ਨਾ ਗਾ JYOT ਹਨਾ।
ਹਾਂਜੀ ਹਾਂਜੀ, JYOT।
ਮੈਂ ਪਹਿਲਾਂ ਸਿੰਪਲ ਤਰੀਕੇ ਨਾਲ ਲੱਭੀ ਗਿਆ ਤੇ ਉਹ ਆਵੇ ਨਾ, ਫੇਰ ਮੈਂ ਫਿਰ ਤੁਹਾਡਾ ਦੂਜਾ ਪੇਜ ਖੋਲ੍ਹਿਆ, ਫਿਰ ਉਹਦੇ 'ਤੇ ਜਾ ਕੇ ਤੁਹਾਡੀ ਆਈਡੀ ਕੱਢੀ।
ਅੱਛਾ। ਹਾਂਜੀ
ਤੇ ਬਾਈ ਹੋਰਾਂ ਦਾ ਇਹ ਪੇਜ ਤੁਸੀਂ ਦੇਖਣਾ ਹੁਣ, ਮਤਲਬ ਸਾਰੇ ਅਸਤਬਲ ਦੇ ਜਿੰਨੇ ਵੀ ਇੱਥੇ ਹੈਗੇ ਆ, ਦਰਸ਼ਨ ਮੇਲਾ ਕਰਨਾ ਹੋਵੇ ਹਾਰਸ ਸਟੇਬਲ ਨੰਦੇੜ ਮੈਂਸ਼ਨ ਮੈਂ ਕਰ ਦਿੰਦਾ ਗਾ, ਤੇ ਉੱਥੇ ਜਾ ਕੇ ਤੁਸੀਂ ਫੋਲੋ ਜ਼ਰੂਰ ਕਰ ਲਿਓ। ਵੈਸੇ ਤਾਂ ਕੀਤਾ ਹੀ ਹੋਣਾ ਬਹੁਤਿਆਂ ਨੇ, ਕਿਉਂਕਿ ਉਹਦੇ ਤਾਂ ਫੋਲੋਅਰ ਵਧੀਆ ਰੀਚ ਮਿਲੀ ਹੋਈ ਆ ਤੁਹਾਨੂੰ।
ਹਾਂਜੀ ਹਾਂਜੀ।
ਤੇ ਇਹ ਸਾਰੇ ਜਿਹੜੇ ਹੁਣ ਚੱਲਦੇ ਆਂਗੇ ਆਪਾਂ ਨਾਲ ਨਾਲ ਦਰਸ਼ਨ ਮੇਲਾ ਕਰਦੇ ਹਾਂ। ਤੇ ਇਹ ਤਾਂ ਮਤਲਬ ਜਿਹੜੇ ਪੰਜ ਘੋੜੇ ਹੈਗੇ ਹਨਾ, ਜਿਹੜੇ ਪੰਜ ਪਿਆਰਿਆਂ ਦੇ, ਜਾਂ ਫਿਰ ਵੱਧ ਨੇ?
ਨਹੀਂ, ਵੱਧ ਨਹੀਂ ਹੈ, ਕਿਉਂਕਿ ਫਿਰ ਇੱਕ ਟਾਈਮ ਤੋਂ ਨਾ ਤਿੰਨ ਚਾਰ ਨਗਰ ਕੀਰਤਨ ਹੁੰਦੇ ਆ, ਜਿੱਦਾਂ ਹੈਦਰਾਬਾਦ ਹੋ ਗਿਆ, ਫਿਰ ਔਰੰਗਾਬਾਦ, ਫਿਰ ਉਸ ਤਰ੍ਹਾਂ ਨਾ ਘੋੜੇ ਭੇਜਦੇ ਆ ਸਾਰੇ ਨਗਰ ਕੀਰਤਨ।
ਵੱਧ ਨੇ ਜਿਹੜੇ। ਹਾਂਜੀ ਹਾਂ, ਹਾਂਜੀ ਹਾਂ। ਅੱਛਾ, ਉੱਥੇ ਵੀ ਜਾਂਦੇ ਹੈਗੇ।
ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ। ਮਤਲਬ ਜਿਵੇਂ ਹੁਣ ਪਹਿਲਾਂ ਆਪਾਂ ਤੁਹਾਨੂੰ ਦੱਸ ਰਹੇ ਸੀ ਵੀ ਇਹਨਾਂ ਦੀ ਕੋਈ ਵੀ ਬੰਦਾ ਸਵਾਰੀ ਨਹੀਂ ਕਰਦਾ, ਸਵਾਰੀ ਵਾਲੇ ਘੋੜੇ ਜਿਹੜੇ ਅਲੱਗ ਨੇ, ਉਹ ਪਰਲੇ ਪਾਸੇ ਆ ਗਏ।
ਉਹ ਸਵਾਰੀ ਵਾਲੇ ਪਿੱਛੇ ਨੇ। ਹਾਂਜੀ।
ਤੇ ਇੱਧਰ ਇਹ ਸਾਰੇ ਜਿਹੜੇ ਪੰਜ ਪਿਆਰਿਆਂ ਦੇ ਘੋੜੇ, ਨਾਮ ਇਹਨਾਂ ਦੇ ਆਪਾਂ ਤੁਹਾਨੂੰ ਪਹਿਲਾਂ ਪੜ੍ਹਾਤੇ ਸੀ। ਅਸੀਂ ਪਹਿਲਾਂ ਉੱਦਾਂ ਆ ਗਏ ਸੀਗੇ ਤੇ ਦਰਸ਼ਨ ਕਰ ਗਏ ਸੀ ਸਾਰੇ।
ਅੱਛਾ, ਸਵੇਰੇ ਆ ਚੁੱਕੇ ਨੇ। ਹਾਂਜੀ
ਹਾਂਜੀ ਹਾਂ, ਤੇ ਉਦੋਂ ਫਿਰ ਸਾਰੇ ਨਾਮ ਵਗੈਰਾ ਉਹ ਕਰ ਗਏ ਸੀ। ਹੁਣ ਆਪਾਂ ਪਰਲੇ ਪਾਸੇ ਚੱਲਦੇ ਆਂਗੇ। ਤੇ ਤੁਹਾਨੂੰ ਤਾਂ ਇਹਨਾਂ ਬਾਰੇ ਮਤਲਬ ਜਿਵੇਂ ਜਾਣਕਾਰੀ, ਇਹ ਜਿਹੜੇ ਘੋੜੇ ਜਿੰਨੇ ਵੀ ਆ ਗਏ ਹਨਾ, ਸਾਰੇ ਜ਼ਿਆਦਾਤਰ ਤਾਂ ਭੇਟ ਕੀਤੇ ਹੋਏ ਹੈਗੇ, ਸਾਰੇ ਭੇਟ ਕੀਤੇ ਹੋਏ ਆ ਵੀ ਜਿਵੇਂ ਸੁੱਖ ਸੁੱਖ ਦਾ ਕੋਈ ਉਹ ਪੂਰੀ ਹੁੰਦੀ ਆ, ਉਹ ਭੇਟ ਕਰਕੇ ਜਾਂਦੇ ਹੈਗੇ ਇੱਥੇ।
ਹਾਂਜੀ, ਸਾਰੇ ਭੇਟ ਕੀਤੇ ਹੋਏ ਨੇ। ਹਾਂਜੀ ਹਾਂਜੀ
ਠੀਕ ਹੈ, ਇਹ ਬਛੇਰੇ ਆ ਗਏ ਹਨਾ।
ਹਾਂਜੀ।
ਲਗਭਗ ਮਤਲਬ ਸਾਰੀਆਂ ਨਸਲਾਂ ਦੀ ਹੋਣਗੇ ਇੱਥੇ।
ਸਾਰੇ ਸਾਰੇ ਨੁਕਰੇ, ਮਾਰਵਾੜੀ, ਕਾਠੀਆਵਾੜੀ।
ਹੁਣ ਇਹਨਾਂ 'ਚ ਸਾਨੂੰ ਕੁਛ ਕੁ ਗਿਣਾ ਦੇਂਗੇ ਜਿਹੜੇ ਮੈਨੂੰ ਤਾਂ ਘੋੜੇ ਦੀ ਨੌਲੇਜ ਹੈ ਨਹੀਂ ਸੱਚੀ ਦੱਸਾਂ, ਤੇ ਜਿਵੇਂ ਕੁਛ ਕੁ ਜਿਹੜੇ ਹੋਏ ਕੋਈ ਨੁਕਰਾ ਹੋ ਗਿਆ ਜਾਂ ਮਾਰਵਾੜੀ ਹੋ ਗਿਆ, ਜਿਹੜੀਆਂ ਫੇਮਸ ਆ ਗਈਆਂ ਹਨਾ ਬਰੀਡ।
ਹਾਂਜੀ ਹਾਂਜੀ ਹਾਂਜੀ, ਜ਼ਿਆਦਾਤਰ ਤਾਂ ਨੁਕਰੇ ਤਾਂ ਮਾਰਵਾੜੀ ਚੱਲਦੇ ਆ। ਹਾਂਜੀ।
ਅੱਛਾ ਅੱਛਾ ਅੱਛਾ, ਠੀਕ ਹੈ। ਕਿਵੇਂ ਝਾਕ ਰਹੇ ਟੇਢਾ ਟੇਢਾ। ਠੀਕ ਹੈ ਜੀ। ਕਾਰਬਨ ਜੀ, ਇਹ ਨਾਮ ਬੜੇ ਇੰਟਰਸਟਿੰਗ ਰੱਖੇ ਹੋਏ ਜਿਵੇਂ ਇਹਨਾਂ ਦਾ ਕਾਰਬਨ। ਠੀਕ ਹੈ,
ਨੁਕਰੇ ਘੋੜੇ ਮੀਨਸ ਵਾਈਟ ਘੋੜੇ ਨੂੰ ਕਹਿੰਦੇ ਆ।
ਜਿਹੜਾ ਵਾਈਟ ਆ ਗਿਆ ਹਨਾ,
ਹਾਂਜੀ। ਔਰ ਮਾਰਵਾੜੀ ਮੀਨਸ ਹੋ ਗਿਆ ਆਪਣਾ ਬਲੈਕ ਹੋ ਗਿਆ ਦੂਜੇ।
ਬਲੈਕ ਹੋ ਗਿਆ, ਗ੍ਰੇ ਹੋ ਗਿਆ ਜਿਵੇਂ। ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਬਾਕੀ ਇੱਧਰਲੇ ਪਾਸੇ ਵੀ ਸਾਰੇ ਅਸਤਬਲ ਦੇ ਵਿੱਚ ਉਹ ਸਾਰੇ ਘੋੜੇ ਹੈਗੇ। ਮਤਲਬ ਜਿਵੇਂ ਹੁਣ ਜਿਹੜੇ ਸਿਲੈਕਸ਼ਨ ਹੁੰਦੀ ਹੈਗੀ, ਜਿੰਨਾ ਕੁ ਮਤਲਬ ਤੁਹਾਨੂੰ ਪਤਾ ਹੋਵੇ, ਜਿਵੇਂ ਜਿਹੜਾ ਜਿਵੇਂ ਬਾਬਾ ਹੁਣ ਅਨਮੋਲ ਸਿੰਘ ਜੀ ਆ ਗਏ ਹਨਾ, ਅੱਗੇ ਜਿਹੜੀ ਮਤਲਬ ਉਹ ਸਿਲੈਕਸ਼ਨ ਉਹ ਕਿਵੇਂ ਕਰਦੇ ਫਿਰ ਉਹਦੀ?
ਹਾਂਜੀ ਹਾਂਜੀ ਹਾਂਜੀ। ਬਾਬਾ ਜੀ ਦਾ ਫਿਰ 2 ਨੰਬਰ ਦਾ ਜਾਂ 3 ਨੰਬਰ ਦਾ ਘੋੜਾ।
ਅੱਛਾ, ਮਤਲਬ ਜਿਹੜੇ ਉੱਧਰ ਹੋਣਗੇ ਤੇ ਉਹਨਾਂ ਦੀ ਸਿਲੈਕਸ਼ਨ ਫਿਰ ਉਹ ਮਤਲਬ ਬਚਪਨ ਦੀ ਫਿਰ ਉਹ ਕਰ ਲੈਂਦੇ ਛੋਟੇ ਹੁੰਦੇ,
ਹਾਂਜੀ, ਉਹਨਾਂ ਦੀ ਨਹੀਂ, ਬਚਪਨ ਤੋਂ ਨਹੀਂ, ਬਾਬਾ ਨੇ ਮਹਾਰਾਜ ਦੀ ਕਿਰਪਾ ਨਾਲ ਹੋ ਜਾਣਾ ਆਪੇ ਹੀ।
ਆਪੇ ਹੋ ਜਾਣਾਗਾ।
ਹਾਂਜੀ, ਜਿਸ ਤਰ੍ਹਾਂ ਬਾਬਾ ਜੀ ਨਾ ਆਪਣੇ ਪਹਿਲੇ ਪਿੱਛੇ ਸੀ ਬਹੁਤ, ਫਿਰ ਬਾਬਾ ਜੀ ਨੂੰ ਗੱਦੀ ਮਿਲੀ ਮਹਾਰਾਜ ਦੀ, ਉਸ ਤਰ੍ਹਾਂ ਹੁੰਦਾ ਫਿਰ ਮਹਾਰਾਜ ਦੀ ਕਿਰਪਾ ਹੀ ਹੁੰਦੀ ਆ ਫਿਰ ਉਹ।
ਠੀਕ ਹੈ, ਹਾਂਜੀ ਹਾਂ, ਹਾਂਜੀ ਹਾਂਜੀ। ਮਹਾਰਾਜ ਦੀ ਕਿਰਪਾ, ਬਸ ਮਹਾਰਾਜ ਨੇ ਆਪੇ ਸਿਲੈਕਟ ਕਹਿ ਲਈਏ, ਮਹਾਰਾਜ ਨੇ ਆਪੇ ਦੱਸ ਦੇਣਾ ਵੀ ਆ ਗਏ।
ਹਾਂਜੀ। ਹਾਂ, ਆਪੇ ਹੀ ਹੋ ਜਾਣਾ ਉਹ ਸਾਰਾ ਕੁਝ।
ਠੀਕ ਹੈ ਠੀਕ ਹੈ। ਕਿਉਂਕਿ ਜਿਵੇਂ ਇੱਥੇ ਵੀ ਹਜ਼ੂਰ ਮਹਾਰਾਜ ਖੁਦ ਸਵਾਰੀ ਕਰਦੇ ਹੈਗੇ ਆ ਨਾ, ਜਿਵੇਂ ਪਿਛਲੀ ਵਾਰ ਨਗਰ ਕੀਰਤਨ ਦੇ ਵਿੱਚ ਮੈਂ ਇੱਥੇ ਸੀਗੇ, ਹਾਂਜੀ ਹਾਂ, ਉਦੋਂ ਸੀਗੇ ਸ਼ੂਟ ਕੀਤਾ, ਤਾਂ ਉਦੋਂ ਇਹ ਪਤਾ ਲੱਗ ਰਿਹਾ ਸੀ ਵੀ ਹਾਂ ਮਹਾਰਾਜ ਸਵਾਰੀ ਕਰ ਰਹੇ ਹੈਗੇ, ਪੂਰਾ ਪਸੀਨਾ ਪਸੀਨੇ ਹੋ ਜਾਂਦੇ ਬਾਬਾ ਜੀ।
ਤੁਸੀਂ ਸੂਟ ਕੀਤਾ ਸੀ। ਹਾਂਜੀ। ਪੂਰਾ ਪਸੀਨਾ ਪਸੀਨਾ ਹੋ ਜਾਂਦੇ ਨਾ ਫਿਰ ਉਹ ਘੋੜੇ ਤੋਂ। ਹਾਂਜੀ।
ਹਾਂਜੀ ਹਾਂ। ਚਲੋ ਜੀ, ਇਹ ਸਾਰੇ ਜਿਹੜੇ ਇੱਧਰ ਇਹ ਵੀ ਆਏ ਆ ਗਿਆ ਗੱਭਰੂ, ਗੱਭਰੂ ਵੀ ਬਹੁਤ ਸੋਹਣਾ ਇਹ ਵੀ, ਨੀਲਾ ਰੰਗ ਹੈ ਬਿਲਕੁਲ।
ਹਾਂਜੀ, ਨੀਲਾ ਰੰਗ ਕਹਿੰਦੇ ਆ। ਪਹਿਲੇ ਪੂਰਾ ਜ਼ੈਡ ਬਲੈਕ ਹੁੰਦਾ ਜਦੋਂ ਬੌਰਨ ਹੁੰਦਾ, ਬਾਅਦ 'ਚ ਫਿਰ ਪੂਰਾ ਵਾਈਟ ਹੋ ਜਾਂਦਾ।
ਹਾਂਜੀ ਹਾਂ, ਠੀਕ ਹੈ ਠੀਕ ਹੈ। ਮਤਲਬ ਜਿਵੇਂ ਜਿਵੇਂ,
ਹੁਣ ਤਾਂ ਨੀਲਾ ਨਾ। ਹੁਣ ਤਾਂ ਇਹ ਹੁਣ ਚਾਲੂ ਆ, ਹੁਣ ਉਮਰ ਛੋਟੀ ਆ ਨਾ, ਤਾਂ ਕਰਕੇ ਹੁਣ ਗ੍ਰੇਇਸ਼।
ਹਾਂਜੀ ਹਾਂ, ਮਤਲਬ ਜਿਵੇਂ ਜਿਵੇਂ ਵੱਡਾ ਹੋ ਜਾਊਗਾ ਵਾਈਟ ਹੋ ਜਾਣਾ।
ਹਾਂਜੀ। ਉਮਰ ਜਿੱਦਾਂ ਹੋ ਜੂਗੀ ਨਾ, ਉੱਦਾਂ ਫਿਰ ਵਾਈਟ ਹੋ ਜੂਗਾ ਪੂਰਾ।
ਹਾਂਜੀ, ਵਾਈਟ ਹੋ ਜਾਊਗਾ ਪੂਰਾ। ਠੀਕ ਹੈ ਠੀਕ ਹੈ ਠੀਕ ਹੈ। ਹੈ ਬਹੁਤ ਸੋਹਣੇ ਹੈਗੇ ਉੱਦਾਂ। ਆਹ ਦੇਖੋ ਵਾਈਟ ਹੋਣਾ ਸਟਾਰਟ ਹੋ ਗਿਆ ਹਨਾ, ਵੀ ਦਿਖਣ ਲੱਗ ਗਿਆ ਰੰਗ ਹੁਣ ਵਾਈਟ।
ਹਾਂਜੀ
ਗੱਭਰੂ ਹਜੇ ਹੈ, ਹਜੇ ਹੈ ਵੀ ਗੱਭਰੂ ਹੀ ਹੈ ਨਾ।
ਹਾਂਜੀ ਹਾਂਜੀ।
ਠੀਕ ਹੈ ਠੀਕ ਹੈ। ਤੇ ਚਲੋ ਹੁਣ ਆਪਾਂ ਚੱਲਦੇ ਹਾਂ ਸਭ ਤੋਂ ਸ਼ਰਾਰਤੀ ਵੱਲ, ਜਿਹੜਾ ਸਭ ਤੋਂ ਸ਼ਰਾਰਤੀ ਹੈਗਾ। ਤੇ ਪਿਛਲੀ ਵਾਰ ਜਦੋਂ ਅਸੀਂ ਆਏ ਸੀ ਸਾਨੂੰ ਪਹਿਲੇ ਹੀ ਵਾਰਨ ਕਰਤਾ ਸੀਗਾ, ਕਹਿੰਦੇ ਵੀ ਇਹਦੇ ਨੇੜੇ ਨਹੀਂ ਜਾਣਾ, ਦੰਦੀ ਬਹੁਤ ਭੈੜੀ ਭਰਦਾ। ਤੇ ਬਾਕੀ ਜੇ ਦਰਸ਼ਨ ਆਪਾਂ ਕਰਨੇ ਆ ਹਨਾ ਦਰਬਾਰ ਸਾਹਿਬ ਵੀ, ਜਿਵੇਂ ਆਪਾਂ ਨੂੰ ਪਤਾ ਵੀ ਹਰ ਦਿਨ ਉੱਥੇ ਇੱਕ ਜਿਹੜਾ ਘੋੜਾ ਹੁੰਦਾ ਉਹਨੂੰ ਲੈ ਕੇ ਜਾਂਦੇ, ਜਿਹੜੇ ਉਹ ਪੰਜ ਪਿਆਰਿਆਂ ਦੇ ਘੋੜੇ ਉਹਨਾਂ ਦੇ ਵਿੱਚੋਂ ਲੈ ਕੇ ਜਾਇਆ ਜਾਂਦਾ। ਸਵੇਰੇ 6 ਵਜੇ ਤੋਂ ਲੈ ਕੇ 8 ਵਜੇ ਤੱਕ, ਸ਼ਾਮ ਨੂੰ ਵੀ ਉਹੀ ਟਾਈਮ ਆ ਗਿਆ। ਤੇ ਇਹ ਆ ਗਈ ਜੀ ਨੁਕਰੇ। ਠੀਕ ਹੈ ਜੀ। ਇੱਕ ਲੱਤ ਵੀ ਪਿੱਛੇ ਲੱਤ ਮਾਰਨ ਤੋਂ ਹੈਂ, ਅੱਛਾ ਵੀ ਇੱਧਰ ਉੱਧਰ ਉਹ ਹੁੰਦੇ ਰਹਿੰਦੇ।
ਨਹੀਂ, ਉਹ ਫਿਰ ਉਹ ਘੁੰਮ ਜਾਂਦੇ ਨਾ, ਫਿਰ ਉਹ ਸੰਗਤ ਵਗੈਰਾ ਆਉਂਦੀ ਆ, ਫਿਰ ਬੱਚੇ ਵੀ ਹੁੰਦੇ ਆ, ਫਿਰ ਇਸ ਤਰ੍ਹਾਂ ਨਾ ਇੱਕ ਲੱਤ ਬੰਨ ਕੇ ਰੱਖਦੇ ਫਿਰ ਸਾਰੇ।
ਠੀਕ ਹੈ ਠੀਕ ਹੈ। ਊਂ ਕਹਿੰਦੇ ਹੁੰਦੇ ਵੀ ਹਨਾ ਪਿੱਛੇ ਦੀ ਕਦੇ ਵੀ ਨਹੀਂ ਲੰਘਣਾ ਚਾਹੀਦਾ ਨੇੜੇ, ਘੋੜਾ ਲੱਤ ਮਾਰਦਾ ਪਿੱਛੋਂ।
ਹਾਂ, ਉਹ ਘੋੜਾ ਫਿਰ ਇਹ ਕਰਦਾ ਨਾ, ਮਸਤੀ ਕਰਦਾ।
ਠੀਕ ਹੈ। ਉਹ ਕਿਹੜਾ ਸੀਗਾ ਉਹ ਜਿਹੜਾ ਪਰਾਂ ਖੜਾ ਹਨਾ?
ਉਹ ਬਲੈਕ ਵਾਲਾ ਲਾਸਟ ਵਾਲਾ, ਰੌਣਕ ਨਾ ਆਏ।
ਹਾਂ, ਰੌਣਕ ਆ ਜ਼ਿਆਦਾ ਗਿਆ।
ਹਾਂ।
ਠੀਕ ਹੈ, ਬਹੁਤਾ ਉਹਦੇ ਨੇੜੇ ਤਾਂ ਨਹੀਂ ਜਾਂਦੇ ਆਪਾਂ, ਕੋਈ ਉਹਦੇ ਤੇ ਭਰੋਸਾ ਨਹੀਂ ਹੈਗਾ।
ਠੀਕ ਹੈ ਜੀ। ਉਹ ਖੜਾ ਜੀ ਪਰਾਂ ਰੌਣਕ, ਪੂਰਾ ਕਾਲਾ ਕਾਲਾ ਗਾ ਰੰਗ, ਸ਼ਾਹ ਕਾਲਾ ਪੂਰੇ।
फिर इसको चारा वगैरह कैसे डालते हो आप?
ਨਹੀਂ, ਉਹ
मतलब किसी
ਐਂ ਤਾਂ ਸੇਵਾ ਉਹਨਾਂ ਨੂੰ ਨਹੀਂ ਕੁਛ ਕਹਿੰਦਾ, ਸੇਵਾਦਾਰਾਂ ਨੂੰ ਨਹੀਂ ਕਹਿੰਦਾ ਕੁਛ।
ਸੇਵਾਦਾਰ ਹੈ ਨਾ ਜੋ, ਕੁਛ ਨਹੀਂ ਕਰਦਾ, ਜ਼ਿਆਦਾ ਬੰਦੇ ਨਾ ਉਸਕੋ, ਨਵੇਂ ਬੰਦੇ ਨੂੰ ਕਰਦਾ ਫਿਰ ਉਹ।
ਹਾਂ, ਦੰਦੀ ਫੜਦਾ, ਬਹੁਤ ਚੌੜ ਕਰਦਾ ਬਈ, ਬਹੁਤ ਸ਼ਰਾਰਤੀ ਹੈ।
ਨਵੇਂ ਬੰਦੇ ਦੰਦੀ ਵੱਢਦਾ।
ਠੀਕ ਹੈ ਜੀ।
ਹੁਣ ਨਹੀਂ ਕਰ ਰਿਹਾ, ਹੁਣ ਸਾਊ ਬਣ ਕੇ ਖੜਾ ਜਾਵਾਂ।
ਨੇੜੇ ਜਾ ਕੇ ਦੇਖੋ,
ਨਹੀਂ, ਬਾਈ ਨੂੰ ਭੇਜ ਦੇ, ਚਲੋ ਮਾੜਾ ਜਿਹਾ।
ਨਹੀਂ, ਮੈਂ ਵੀ ਜਾਂਦਾ ਨਹੀਂ ਉੱਧਰ ਹੁਣ।
ਕੋਈ ਨਹੀਂ ਜਾਂਦਾ ਉਹਦੇ ਨੇੜੇ, ਪੱਕੀ ਗੱਲ ਹੈ ਇਹ ਤਾਂ।
ਅੱਛਾ,
ਬਹੁਤ ਸ਼ਰਾਰਤੀ। ਪਹਿਲਾਂ ਤਾਂ ਉਹ ਉਦੋਂ ਉਸ ਸਾਈਡ ਸੀ, ਇਕੱਲੇ ਬੰਨਿਆ ਹੋਇਆ ਸੀ ਉਸ ਦਿਨ, ਉਧਰਲੇ ਪਾਸੇ ਸੀ।
ਹਾਂਜੀ ਹਾਂਜੀ, ਪਹਿਲੇ ਉੱਥੇ ਸੀ ਕਮਰੇ ਵਿੱਚ।
ਹੁਣ ਉਮਰ ਵੱਡੀ ਹੋ ਗਈ ਤੇ ਹੁਣ ਇੱਧਰਲੇ ਪਾਸੇ ਆ ਗਏ ਰੌਣਕ ਜੀ।
ਫਿਰ ਸਿਆਣਾ ਹੋ ਜਾਊਗਾ ਉਮਰ ਦੇ, ਵੱਡੀ ਉਮਰ ਨਾਲ ਸਿਆਣਾ ਹੋ ਜਾਊਗਾ।
ਰੌਣਕ,
ਨਹੀਂ, ਜ਼ਿਆਦੀ ਉਮਰ ਆ ਉਸਦੀ, 8-9 ਸਾਲ ਦਾ ਹੈ ਉਹ ਪੂਰਾ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ,
ਹਾਂ, ਪੂਰਾ ਘੋੜਾ ਤਿਆਰ ਪਰ ਤਿਆਰ।
8-9 ਸਾਲ ਉਮਰ ਇਹਨੂੰ।
ਹਾਂ,
ਠੀਕ ਹੈ। ਕਿਉਂਕਿ ਸਾਨੂੰ ਨਾ ਮਤਲਬ ਘੱਟ ਆ ਗਈ ਨੌਲੇਜ ਇਹਨਾਂ ਬਾਰੇ, ਤਾਂ ਕਰਕੇ।
ਨਾ ਨਾ, ਐਵੇਂ ਨਾ ਮਾਰੀ ਮੋਰੀ ਭਰਾਵਾ।
ਨਹੀਂ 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 ਨਹੀਂ, ਠੀਕ ਹੈ ਜੀ। ਨੇੜੇ ਜੇ ਹੋ ਰਿਹਾ, ਮੈਨੂੰ ਲੱਗਦਾ ਕਾਰਵਾਈ ਪਾਉਣ ਲੱਗੇ ਸੀ।
ਆ ਦੋਨੋਂ ਤੇ ਦੋਨੋਂ ਸੇਮ ਨਾ ਵਾਈਟ।
ਉਹ ਤਾਂ ਨੀਲਾ ਘੋੜਾ, ਇਹ ਹੋ ਗਿਆ ਪੂਰਾ ਹੁਣ।
ਹਾਂਜੀ। ਅੱਛਾ, ਇਹ ਪੂਰਾ ਤਿਆਰ ਹੋ। ਇਹਨਾਂ ਦੀ ਉਮਰ ਕਿੰਨੀ ਹੋਣੀ ਆ?
ਇਹ ਵੀ 9-10 ਸਾਲ ਦਾ ਹੈ।
9-10 ਸਾਲ ਦਾ। ਅੱਛਾ, ਮਤਲਬ ਇਹ ਫਿਰ ਐਂ ਪੂਰਾ ਵਾਈਟ ਹੋ ਜਾਂਦਾ ਹੈਗਾ।
ਹਾਂ, ਪੂਰਾ ਨੀਲਾ।
ਅੱਖਾਂ ਤੇ ਹਜੇ ਹੈਗਾ ਨਾ ਥੋੜ੍ਹਾ ਜਿਹਾ ਸ਼ੇਡ।
ਫਿਰ ਬਾਅਦ ਚ ਜ਼ਿਆਦਾ ਉਮਰ ਹੋ ਗਈ ਨਾ, ਫਿਰ ਡਾਟ ਆਉਂਦੇ ਉਸ ਵਿੱਚ।
ਅੱਛਾ ਅੱਛਾ, ਠੀਕ ਹੈ,
ਹਾਂ ਹਾਂ,
ਰੰਗ ਬਦਲਦੇ ਜੀ ਵੱਡੇ ਹੁੰਦੀ ਉਮਰ ਵੱਡੀ ਹੁੰਦੀ ਹੈ।
ਠੀਕ ਠੀਕ ਹੈ, ਠੀਕ ਹੈ, ਠੀਕ।
ਬਦਲਦੇ ਹੁੰਦਾ ਰੰਗ, ਸੇਮ ਨਹੀਂ ਹੁੰਦਾ ਹਰ ਵਾਰੀ।
ਅੱਛਾ, ਮਤਲਬ ਪੂਰੀ ਏਜ ਦੇ ਹਿਸਾਬ ਨਾਲ ਚੇਂਜ ਹੁੰਦਾ ਰਹਿੰਦਾ ਹੈਗਾ ਉਹ।
ਹਾਂਜੀ, ਚੇਂਜ ਹੁੰਦੇ ਰਹਿੰਦਾ।
ਮਤਲਬ ਕਿਤਨੇ ਕਲਰ ਚੇਂਜ ਕਰਦਾ ਇਹ ਆਪਦੀ ਉਮਰ ਚ
ਠੀਕ ਹੈ।
ਇਹ ਪਹਿਲੇ ਬਲੈਕ ਹੁੰਦਾ ਜਦੋਂ ਬੋਰਨ ਹੁੰਦਾ।
ਘੋੜਾ?
ਹਾਂਜੀ, ਫਿਰ ਵਾਈਟ
ਬੋਰਨ ਦਾ ਬਲੈਕ,
ਹਾਂ, ਫਿਰ ਬਾਅਦ ਮੇਂ ਫਿਰ ਡੈਪਲ ਗ੍ਰੇ ਸਟੇਜ ਕਹਿੰਦੇ, ਉਹ ਗ੍ਰੇ ਕਲਰ ਦਾ,
ਨਾ, ਫਿਰ ਬਲੂ ਹੋ ਜੂ, ਡੱਪ ਉਹ ਗ੍ਰੇ ਕਲਰ ਦਾ।
ਗ੍ਰੇ।
ਫਿਰ ਪੂਰਾ ਵਾਈਟ, ਫਿਰ ਡਾਟ ਆਉਂਦੇ।
ਠੀਕ ਹੈ, ਠੀਕ ਹੈ, ਠੀਕ ਹੈ।
ਇਹ ਕਿਹੜੀ ਨਸਲ?
ਇਹ ਮਾਰਵਾੜੀ ਆ, ਨੀਲਾ
ਮਾਰਵਾੜੀ,
ਮਾਰਵਾੜੀ ਦੇ ਵਿੱਚ ਆ ਗਏ, ਨੀਲਾ ਘੋੜਾ ਕਹਿੰਦੇ ਆ।
ਘੋੜਾ ਕਹਿੰਦੇ।
ਨੀਲਾ ਘੋੜਾ। ਚਾਰ ਕਲਰ ਚੇਂਜ ਹੁੰਦੇ ਇਹਨਾਂ ਦੀ ਆਪਦੀ ਉਮਰ।
ਚਾਰ ਕਲਰ, ਹਾਂ।
ਪੰਜਾਬ ਤੋਂ ਬਹੁਤ ਸੰਗਤ ਭੇਟ ਕਰਕੇ ਜਾਂਦੇ ਆ ਨਾ, ਸਾਰੇ ਉਧਰ ਹੀ ਆਉਂਦੇ ਹੈਗੇ ਜ਼ਿਆਦਾਤਰ।
ਸਾਰੇ ਪੰਜਾਬ ਦੇ ਹੀ ਆ। ਹਾਂਜੀ
ਤੇ ਉਦੋਂ ਜਦੋਂ ਪਿਛਲੀ ਵਾਰ ਅਸੀਂ ਇੱਕ ਰਵਿੰਦਰ ਗਰੇਵਾਲ ਹੋਰਾਂ ਉਦੋਂ ਆਇਆ ਸੀ ਉਹ ਵੀ ਸ਼ੇਰ ਹੈ ਨਾ, ਉਦੋਂ ਆਇਆ ਸੀ ਉਹ।
ਹਾਂਜੀ ਹਾਂਜੀ, ਉਹਨਾਂ ਦਾ ਵੀ ਸੀ।
ਠੀਕ ਹੈ ਜੀ। ਸ਼ੌਂਕ ਬਹੁਤ, ਮਤਲਬ ਇਹ ਕਹਿੰਦੇ ਮਹਿੰਗੇ ਵਾਲਾ ਸ਼ੌਂਕ ਆ ਹਨਾ, ਹੈ
ਇਹਨਾਂ ਤੇ ਜਦੋਂ
ਹਾਂਜੀ ਹਾਂਜੀ, ਘੋੜਿਆਂ ਦਾ ਹੁਣ ਤਾਂ ਵੜ ਗਿਆ ਨਾ, ਹੁਣ ਸੋਸ਼ਲ ਮੀਡੀਆ ਕਰਕੇ ਨਾ ਹੋਰ ਵੜ ਗਿਆ ਹੁਣ।
ਤਾਂ ਇਹ ਜਿੰਨਾਂ ਨੂੰ ਹੀ ਸ਼ੌਂਕ ਹੈ। ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵੱਧ ਗਿਆ ਹੁਣ ਤਾਂ। ਬਾਕੀ ਹੈ ਵੀ ਚੀਜ਼ ਇੱਦਾਂ ਦੀ ਆ, ਪਿਆਰ ਵੀ ਬਹੁਤ ਕਰਦੇ ਆ ਨਾ
ਚੀਜ਼ ਵੀ ਉੱਦਾਂ ਦੀ ਆ ਫਿਰ। ਹਾਂਜੀ,
ਜਾ ਕੇ। ਪਿਆਰ ਉਹ ਬਹੁਤ ਰੌਣਕ ਉਹ ਬਹੁਤ ਵਧੀਆ ਕਰਦਾ ਪਿਆਰ ਜਾ ਕੇ। ਮਨਪ੍ਰੀਤ ਦੇਖ ਕੇ ਮਾੜਾ ਜਿਹਾ ਉਹਦੇ ਕੋਲ ਜਾ ਕੇ ਰੌਣਕ ਲਾਈ ਰੱਖਦਾ ਉਹ। ਠੀਕ ਹੈ। ਹੈਂ, ਛਣਕਦੇ ਆ ਪਾਏ, ਕਿਹੜੇ ਦੇ ਪਾਏ ਹੋਏ ਆ ਇਹ? ਪੈਰਾਂ 'ਤੇ ਪਾਏ ਹੋਏ ਕਿਸੇ ਦੇ?
ਸ਼ਾਮ ਨੂੰ ਸਵੇਰੇ ਨਾ ਉਸ ਤਰ੍ਹਾਂ ਐਕਸਰਸਾਈਜ਼ ਕਰਾਉਂਦੇ ਸਾਰੇ ਘੋੜਿਆਂ ਦੀ, ਇੱਕ ਇੱਕ ਥੋੜੇ ਦੇਰ।
ਹਾਂ, ਉਹ ਉਧਰਲੇ ਪਾਸੇ। ਠੀਕ ਹੈ, ਆ ਜਾਓ, ਆ ਜਾਓ, ਆ ਜਾਓ।
ਚਲੋ ਆ ਜਾਓ।
ਚਲੋ ਜੀ। ਹਾਂਜੀ, ਹਾਂ ਹਾਂ, ਆ ਜਾਓ ਤੁਸੀਂ ਵੀ ਨਾਲ ਹੀ। ਲਓ ਜੀ, ਹੁਣ ਹੋ ਗਿਆ ਇੱਧਰਲੇ ਪਾਸੇ ਐਕਸਰਸਾਈਜ਼ ਦਾ ਟਾਈਮ, ਤੇ ਉਹ ਛੱਡਤਾ ਉੱਧਰ। ਹੁਣ ਐਕਸਰਸਾਈਜ਼ ਚੱਲ ਰਹੀ ਹੈ ਪੂਰੀ, ਫੇਰ ਹੀ ਮਸਲ ਬਣਦੇ ਹੈਗੇ।
ਪੂਰੀ ਪਾਵਰਫੁਲ ਵਾਲੀ ਉਹ
ਨਾ ਜੀ, ਚਲੋ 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 ਚਲੋ।
ਛਾਲ ਛੂਲ ਨਾ ਉੱਪਰ ਦੀ ਛਾਲ ਛੂਲ ਤਾਂ ਨਹੀਂ ਮਾਰਦਾ,
ਨਹੀਂ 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 ਨਹੀਂ, ਪੂਰੀ ਸਪੀਡ ਜਿਹਾ ਕਰੋ ਨਾ।
ਉਹ ਵੀ ਡਰਦੇ ਆ ਨਾ ਫਿਰ ਉਹਨਾਂ ਦੀ ਜਾਨ ਨੂੰ, ਲਾਈਫ ਨੂੰ।
ਹਾਂਜੀ ਹਾਂ, ਉਹਨਾਂ ਨੂੰ ਵੀ ਐਂ ਹੁੰਦਾ ਪਤਾ ਨਹੀਂ ਕਾਹਤੋਂ ਖੜੇ ਆ ਚਾਰੇ ਪਾਸੇ ਇਹ ਹੋਈ ਆ।
ਆਪਣੇ ਤੋਂ ਹੁਸ਼ਿਆਰ ਉਹੀ ਆ।
ਓ ਵਾਹ,
ਧੂੜਾ ਪੱਟਦਾ ਫਿਰਦਾ।
ਮੈਨੂੰ ਤਾਂ ਐਂ ਵੀ ਰੌਣਕ ਵਾਂਗੂ ਕਿਤੇ ਦੰਦੀ ਨਾ ਭਰ ਲਿਆ ਕਿ।
ਚਲੋ ਜੀ, ਉਹ ਵਾਹ,
ਕਿਆ ਬਾਤ ਹੈ।
ਸਪੀਡ ਕਿੰਨੀ ਘੈਂਟ ਆ, ਤਾਂ ਹੀ ਫਿਰ ਉਹ ਕੱਲਾ ਕੱਲਾ ਮਸਲ ਦਿਖ ਰਿਹਾ ਹਨਾ ਬਾਡੀ ਦਾ। ਐਂ ਵੀ ਜਿਹੜੀ ਇਹ ਪੂਰੀ ਇੱਥੇ ਸਾਰਿਆਂ ਦੀ ਪ੍ਰੈਕਟਿਸ ਹੋਣੀ ਆ ਹੁਣ, ਜਿੰਨੇ ਵੀ ਹੈਗੇ ਵਾਰੀ ਵਾਰੀ ਸਾਰਿਆਂ ਨੂੰ ਇੱਥੇ ਐਂ ਛੱਡਿਆ ਜਾਊ, ਐਂ ਗੇੜੇ ਕਢਾਏ ਜਾਣਗੇ, ਫੇਰ ਹੀ ਬਣਦਾ ਸਰੀਰ। ਹਾਂਜੀ, ਆਜੋ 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 ਆਜੋ, ਖੜ੍ਹ ਜਾਓ, ਦਮ ਲੈ ਲਓ, ਦਮ ਲੈ ਲਓ, ਦਮ ਲੈ ਲਓ।
ਆਜੋ ਜੀ, ਆਜੋ ਜਨਾਬ, ਆਜੋ।
ਮੰਨ ਗਏ? ਸੁਣ ਲਈ ਗੱਲ?
ਨਹੀਂ, ਰੋਹ ਮਾਰ ਦਿਓ। ਮੈਂ ਚਲੋ ਬਾਹਰ ਭੱਜ।
ਨਹੀਂ? ਆਏ ਹਾਏ ਹਾਏ, ਆ ਜਿਹੜੀ ਤੋੜ ਸੀਗੀ ਐਂਡ ਤੇ, ਵਾਹ ਕਿਆ ਬਾਤ ਹੈ। ਹਾਂਜੀ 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 ਹਾਂਜੀ, ਹਾਂ ਹਾਂ ਹਾਂ, ਆਪਣੇ ਕੋਲ ਗੇੜਾ ਤਾਂ ਦੇ ਕੇ ਆਂਦੇ। ਹਾਂਜੀ, ਸੁਣ ਲਓ ਸਾਡੀ ਵੀ ਗੱਲ, ਦੰਦੀ ਨਾ ਭਰ ਲਈ ਵੀਰੇ, ਬਸ ਮੈਨੂੰ ਇਹ ਡਰ ਆ, ਪਰ ਉਹ ਗੱਲ ਸੁਣਨ ਆ ਗਈ ਸੀ, ਖੈਰ ਮੈਨੂੰ ਡਰ ਲੱਗਿਆ, ਖੜ੍ਹ ਗਏ ਸੀ, ਮੰਨ ਲਈ ਸੀ ਗੱਲ। ਹਾਂਜੀ ਹਾਂਜੀ ਹਾਂ, ਥੱਕ ਗਿਆ ਪੂਰਾ, ਭੱਜ ਕੇ ਉਹ ਪੂਰਾ ਦਮ ਚੜਾ ਲਿਆ ਇੱਥੇ ਇੱਥੇ। ਹਾਂਜੀ ਹਾਂਜੀ ਹਾਂ ਹਾਂ, ਮੈਨੂੰ ਐਂ ਲੱਗ ਰਿਹਾ ਵੀ ਜਿਵੇਂ ਗੱਲਾਂ ਕਰਨੀਆਂ ਹੁੰਦੀਆਂ ਨੇ, ਪਰ ਮੈਨੂੰ ਲੱਗ ਰਿਹਾ ਡਰ ਵੀ ਦੇਖੀ ਕਿਤੇ ਊਂ ਦੰਦੀ ਦੁੰਦੀ ਭਰੀ ਜਾਵੇ ਹਨਾ। ਠੀਕ ਹੈ ਬਾਈ, ਪਹਿਲਾਂ ਦਰਸ਼ਨ ਆਪਾਂ ਨੂੰ ਹੋਏ ਨਹੀਂ, ਹੁਣ ਬਾਬਾ ਜੀ ਆ ਰਹੇ ਹੈਗੇ ਇੱਧਰ ਨੂੰ। ਲਓ ਜੀ, ਕਰ ਲਓ ਦਰਸ਼ਨ ਜੀ, ਪੁੱਛ ਲਓ ਜੋ ਪੁੱਛਣਾ ਤੁਸੀਂ।
ਕੋਈ ਪਰਾ ਤੇਰੀ ਫੋਟੋ ਆਊਗੀ ਨਾਲ ਮੋਰੀ 'ਚ। ਹਾਂ,
ਆਜੋ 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 ਆਜੋ।
ਹਾਂ।
ਹਾਂ, ਮੈਂ ਵੀ ਲਾ ਲਾਂ ਹੱਥ। ਬਸ ਠੀਕ, ਦਰਸ਼ਨ ਹੋ ਗਏ ਤੇ ਨਹੀਂ ਅਜੇ ਮਨ ਨਹੀਂ ਹੈਗਾ, ਚਲੇ ਗਏ ਪਰਾਂ ਨੂੰ ਫੇਰ।
नहीं नहीं नहीं, काम है मुझे नहीं आता।
ਪੈਸਾ ਬਚ ਕਰਕੇ।
ਹਾਂ ਨਹੀਂ ਬਈ, ਮੁੱਖ ਫੇਰ ਲਿਆ, ਪਤਾ ਨਹੀਂ ਹੁਣ ਆਪੋ ਪਾਪਾਂ ਦੇ ਅਧਿਕਾਰੀ ਇੰਨੇ ਕੁ ਜ਼ਿਆਦੇ ਹੈਗੇ। ਤੇ Baba Anmol Singh ਜੀ ਦੇ ਦਰਸ਼ਨ ਕਰ ਰਹੇ ਹੋ ਤੇ ਤੁਹਾਨੂੰ ਇੱਕ ਜਾਣਕਾਰੀ ਦੇ ਦਈਏ ਥੋੜ੍ਹੀ ਜਿਹੀ। 2000 ਦੇ ਵਿੱਚ ਜਿਹੜੀ ਬਾਬਾ ਜੀ ਨੂੰ ਸੇਵਾ ਦਾ ਮੌਕਾ ਮਿਲਿਆ ਸੀ, ਐਂ ਕਹਿ ਲਈ ਵੀ ਗੱਦੀ ਮਿਲ ਗਈ ਸੀਗੀ, ਤੇ ਉਦੋਂ ਉਮਰ ਸੀਗੀ 2 ਸਾਲ ਦੀ। ਹੁਣ 2025 ਚੱਲ ਰਿਹਾ, ਵੀ 27ਵਾਂ ਸਾਲ ਆ, 26 ਸਾਲ ਦੇ ਹੋ ਗਏ Baba Anmol Singh ji. ਤੇ ਹਜੇ ਤਾਂ ਐਡੀ ਵੱਡੀ ਜਿਹੜੀ ਇੰਨੀ ਉਮਰ ਦੇ ਵਿੱਚ ਹੈ ਨਾ, ਕੋਈ ਵੀ ਜਿਹੜਾ ਘੋੜਾ ਤੁਹਾਨੂੰ ਇੰਨਾ ਜੰਗ ਤੇ ਨਾ ਫਿੱਟ ਕਿਤੇ ਵੀ ਦੇਖਣ ਨੂੰ ਨਹੀਂ ਮਿਲਣਾ। ਸੇਵਾ ਸੰਭਾਲ ਆ, ਗੁਰੂ ਮਹਾਰਾਜ ਦੀ ਕਿਰਪਾ, ਪਰ ਪਾਤਸ਼ਾਹ ਦੇ ਆਪ ਘੋੜੇ ਹੈਗੇ ਹੈ ਨਾ, ਤਾਂ ਫਿਰ ਉਹ ਹੋਣੇ ਹੈਗੇ। ਤਾਂ ਇਹ ਚੀਜ਼ ਜੰਗ ਜਾਂ ਫਿਰ ਮਸਲ ਚੈੱਕ ਕਰੋ ਤੁਸੀਂ, ਕੱਲਾ ਕੱਲਾ ਜਿਹੜਾ ਸਰੀਰ, ਵਾਹ। 26 ਸਾਲ, 27ਵਾਂ ਸਾਲ ਲੱਗ ਗਿਆ, 26 ਸਾਲ ਦੀ ਉਮਰ ਹੋ ਗਈ ਬਾਬਾ ਜੀ ਦੀ। ਲਓ ਜੀ, ਇੱਧਰਲੇ ਪਾਸੇ ਹੰਸ ਹੈ ਇਹਨਾਂ ਦਾ ਨਾਮ, ਤੇ ਇਹ ਦੇਖੀ ਬਈ ਇਹ ਬਣਿਆ ਹੋਇਆ ਇੱਧਰ ਗੋਲ ਗੋਲ ਗਲਿਆਰਾ।
ਘੋੜੇ ਹੰਸ
ਉਹ ਵਾਹ, ਪੈਪ ਡਿੱਗ ਉਹ ਚੱਕਦੀ ਕੇ ਦੇਖ ਕੇ ਦੇਖ ਕੇ ਦੇਖ।
ਚੱਕਣ ਵਾਲੇ ਬੱਚੇ।
ਅੱਛਾ, ਐਡੀ ਦੂਰੋਂ ਜੱਜਮੈਂਟ ਹੋ ਗਈ, ਮੂਹਰੇ ਕੁਛ ਹੈਗਾ, ਉਹ ਪੈਪ ਚੱਕ ਰਹੇ ਸੀ। ਤੇ ਇੱਧਰਲੇ ਪਾਸੇ ਮਤਲਬ ਇਹ ਸਾਰੀ ਜਿਹੜੀ ਪ੍ਰੈਕਟਿਸ ਆ ਡੇਲੀ ਡੇਲੀ ਹੁੰਦੀ ਹੈਗੀ। ਵਾਹ, ਸਾਰਾ ਜਿਹੜਾ ਅਸਤਬਲ ਦਾ ਦਰਸ਼ਨ ਮੇਲਾ ਉਹ ਕਰਾਇਆ। ਉਧਰਲੇ ਪਾਸੇ ਮਤਲਬ ਦੋ ਬਣੇ ਹੋਏ ਆ ਪ੍ਰੈਕਟਿਸ ਨੂੰ, ਜਿਹਨੇ ਦੀ ਕਸਰਤ ਕਰਨ ਨੂੰ ਕਹਿ ਲਈਏ ਹਨਾ, ਇੱਕ ਉਧਰਲੇ ਪਾਸੇ ਆ ਤੇ ਦੂਜਾ ਇੱਧਰਲੇ ਪਾਸੇ ਬਣਿਆ ਹੋਇਆ ਹੈਗਾ। ਇਹ ਮਤਲਬ ਡਿਵਾਈਡ ਹੀ ਹੋਣਗੇ ਹਨਾ, ਜਾਂ ਤਾਂ ਵੀ ਜਿਹੜੇ ਇੱਧਰ ਹੈਗੇ ਇਹ ਉਹ ਘੋੜੇ ਇੱਧਰ, ਜਾਂ ਫਿਰ ਕੋਈ ਵੀ ਜਿਵੇਂ ਹੁਣ ਇੱਧਰ, ਅੱਛਾ ਕੋਈ ਵੀ ਛੱਡ ਦਿੰਦੇ ਟਾਈਮ ਦੇ ਹਿਸਾਬ ਨਾਲ ਜਿਵੇਂ ਫ੍ਰੀ ਹੁੰਦਾ ਹੈਗਾ ਡਿਵਾਈਡ ਕਰਕੇ।
ਹਾਂਜੀ, ਨਹੀਂ, ਕੋਈ ਵੀ ਛੱਡਦੇ ਆ। ਹਾਂਜੀ, ਬਾਰੀ, ਹਾਂਜੀ ਹਾਂਜੀ, ਬਾਰੀ ਬਾਰੀ।
ਠੀਕ ਹੈ, ਠੀਕ ਹੈ। ਤੇ ਇਹ ਸਾਰਾ ਸੀਗਾ ਦਰਸ਼ਨ ਮੇਲਾ ਦਾ ਜੀ, ਇਹ ਸੀ ਦਰਸ਼ਨ ਮੇਲਾ ਸਾਰਾ ਅਸਤਬਲ ਦਾ। ਤੇ ਉਮੀਦ ਕਰਦਾ ਤੁਹਾਨੂੰ ਜਿਹੜਾ ਇਹ ਸਾਰਾ ਵਿਊ ਚੰਗਾ ਲੱਗਿਆ ਹੋਊਗਾ। ਮੈਨੂੰ ਕੋਈ ਬਹੁਤੀ ਜਾਣਕਾਰੀ ਹੈ ਨਹੀਂ ਸੀ ਇਹਨਾਂ ਬਾਰੇ, ਤਾਂ ਕਰਕੇ ਫਿਰ ਮੈਂ ਬਾਈ ਹੋਰਾਂ ਨੂੰ ਮੈਸੇਜ ਕੀਤਾ ਹੋਇਆ ਸੀ ਕਿ ਆ ਕੇ ਸਾਨੂੰ ਅਸਤਬਲ ਦਾ ਦਰਸ਼ਨ ਮੇਲਾ ਜ਼ਰੂਰ ਕਰਵਾ ਕੇ ਜਾਇਓ। ਹੁਣ ਅਸੀਂ ਬਹਿੰਦੇ ਹਾਂ ਤੇ ਚੱਲ ਕੇ ਅੱਗੇ ਆਪਾਂ ਗੱਲਾਂ ਬਾਤਾਂ ਮਾਰਦੇ ਆਂਗੇ ਤੇ ਹੋਰ ਜਿਹੜਾ ਦਰਸ਼ਨ ਕੋਈ ਵਿਊ ਹੋਊਗਾ ਤੁਹਾਨੂੰ ਉਹ ਦਿਖਾਉਂਦੇ ਹਾਂ। ਬਾਕੀ ਵਲੌਗ ਇਹ ਅੱਜ ਦਾ ਇੱਥੇ ਖਤਮ ਕਰ ਦਿਆਂਗੇ। ਤੇ ਇਹ ਸਾਰੀ ਜਿਹੜੀ ਅਸਤਬਲ ਦੀ ਤੇ Baba Anmol Singh ji ਬਾਰੇ ਜਾਣਕਾਰੀ ਜਾਂ ਫਿਰ ਉਹਨਾਂ ਦੇ ਦਰਸ਼ਨ ਆਗੇ ਉਹ ਸਾਰੇ ਆਪਾਂ ਤੁਹਾਨੂੰ ਕਰਵਾਤੇ ਹੈਗੇ। ਤੇ ਇੱਕ ਚੀਜ਼ ਹੋਰ, ਜਿੰਨੇ ਵੀ ਇੱਥੇ ਘੋੜੇ ਹੁੰਦੇ ਆ ਇਹਨਾਂ ਦੇ ਅੱਗੇ ਕਿਸੇ ਦੀ ਵੀ ਜਿਹੜੀ ਬਰੀਡਿੰਗ ਹੈਗੀ ਉਹ ਨਹੀਂ ਕਰਵਾਈ ਜਾਂਦੀ। ਤੇ ਹੁਣ ਜਿਹੜੀ ਵੀ ਅਗਲੀ ਸਿਲੈਕਸ਼ਨ ਹੋਣੀ ਹੈਗੀ ਉਹ ਗੁਰੂ ਮਹਾਰਾਜ ਆਪ ਹੀ ਕਰਨਗੇ ਆਪਣੇ ਘੋੜੇ ਦੀ। ਮਿਲਦੇ ਹਾਂ ਕੱਲ੍ਹ ਆਪਾਂ ਨਵੇਂ ਵਲੌਗ ਦੇ ਨਾਲ। ਸਤਿ ਸ਼੍ਰੀ ਅਕਾਲ ਜੀ। ਸੱਚਖੰਡ ਸ੍ਰੀ ਹਜ਼ੂਰ ਅਬਚਲ ਨਗਰ।